ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਅੱਜ ਤਰਵੰਜਵੇਂ ਦਿਨ ਗੁਰਦੁਆਰਾ ਗੁਰੂ ਨਾਨਕ ਦਰਬਾਰ ਬੋਰੀਵਾਲੀ ਤੋਂ, ਬੋਰੀਵਾਲੀ ਮੁੰਬਈ ਤੋਂ ਸ਼ੁਰੂ ਹੋ ਕੇ ਮੁੰਬਈ ਦੇ ਵੱਖ-ਵੱਖ ਹਿੱਸਿਆਂ ਵਿੱਚ ਦੀ ਹੁੰਦਾ ਹੋਇਆ ਅੱਜ ਰਾਤ ਨੂੰ ਅ, ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਸੂਰਤ ਗੁਜਰਾਤ ਵਿਖੇ ਪਹੁੰਚੇਗਾ। ਨਗਰ ਕੀਰਤਨ ਦਾ ਅੱਜ ਰਾਤ ਦਾ ਵਿਸ਼ਰਾਮ ਸੂਰਤ ਗੁਜਰਾਤ ਵਿਖੇ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਵੇਖ ਲਓ, ਇਦਾਂ ਕਰ ਲਓ ਜਿੱਦਾਂ ਕਰਨਾ ਜੇ ਜਾ ਸਕਦੇ ਹੋ ਤਾਂ ਆਹੋ ਚਲੋ ਲੈ ਜਾਓ।
ਵਾਹਿਗੁਰੂ ਜੀ, ਵਾਹਿਗੁਰੂ ਜੀ।
ਜਿਹੜਾ ਵੱਡਾ ਸ਼ਹਿਰ ਹੈ, ਉੱਥੇ ਲੰਗਰ ਹੈ।
ਮੇਰੇ ਮਾਲਕ ਦੀ ਵਡਿਆਈ ਨਾ ਲਿਖੀ ਜਾਵੇ ਨਾ ਗਾਈ, ਨਾ ਗਿਣ ਹੋਵੇ ਨਾ ਮਿਣ ਹੋਵੇ, ਜਿਹੜੀ ਕਰ ਗਏ ਆਪ ਕਮਾਈ। ਮੇਰੇ ਮਾਲਕ ਦੀ ਵਡਿਆਈ ਨਾ ਲਿਖੀ ਜਾਵੇ ਨਾ ਗਾਈ, ਨਾ ਗਿਣ ਹੋਵੇ ਨਾ ਮਿਣ ਹੋਵੇ, ਜਿਹੜੀ ਕਰ ਗਏ ਆਪ ਕਮਾਈ।
ਸੰਤਾਂ ਕੋਲੋਂ ਤੇ ਮਾਫੀ।
ਗੁਰੂ ਤੇਗ ਬਹਾਦਰ।
ਤੁਹਾਡੇ ਭੂਆ ਦੇ ਹੁੰਦੇ ਨੇ ਨਾ ਭੂਆ।
ਰਾਖਾ ਪ੍ਰਭ ਤਾ
ਆ ਇੱਥੇ ਅ, ਸਾਰੇ ਬਾਹਰ ਵੇਖਿਆ, ਸਾਰੀ ਅੱਡ ਅੱਡ ਸਟੇਟਾਂ ਦੇ ਵਿੱਚ ਫੁੱਲ ਸੁੱਟਣ ਵਾਲਾ ਇਹ ਆਕਸੀਜਨ ਸਿਲੰਡਰ ਦੇ ਨਾਲ ਚੱਲਦਾ। ਇਹ ਆਕਸੀਜਨ ਸਿਲੰਡਰ, ਹਾਂ, ਆਕਸੀਜਨ ਆਕਸੀਜਨ ਸਿਲੰਡਰ ਦੇ ਨਾਲ ਚੱਲਦਾ। ਇਹਦੇ ਨਾਲ ਫੁੱਲ ਸੁੱਟਦੇ ਆ ਨਗਰ ਕੀਰਤਨ ਤੇ।